ਆਪਣੀ ਦੇ ਦਿੰਦਾ ਹਾਂ। ਦੇਖੋ, ਤੁਸੀਂ ਜਿਹੜੀ ਪ੍ਰਧਾਨ ਮੰਤਰੀ ਮੋਦੀ ਜੀ ਦੀ ਸਕੀਮਾਂ ਨੇ, ਜਿਹੜੀਆਂ ਸਾਡੇ ਅੰਮ੍ਰਿਤਸਰ ਪੰਜਾਬ ਲੈਵਲ ਤੇ ਤੁਹਾਨੂੰ ਹੁਣੇ ਮਲਿਕ ਸਾਹਿਬ ਨੇ ਦੱਸੀਆਂ ਨੇ, ਮੇਰੇ ਬਾਅਦ ਅਵਿਨਾਸ਼ ਜੀ ਵੀ ਇਹਦੇ ਤੇ ਬੋਲਣਗੇ ਤੇ ਅਸੀਂ ਤੁਹਾਡੇ 'ਚ ਮਟੀਰੀਅਲ ਵੀ ਡਿਸਟ੍ਰੀਬਿਊਟ ਕਰਾਂਗੇ। ਮੈਂ ਸਿਰਫ ਦੋ ਤਿੰਨ ਚੀਜ਼ਾਂ ਕਹਿਣਾ ਚਾਹੁੰਦਾ ਸੀ, ਕਿਉਂਕਿ ਕੁਝ ਦਿਨ ਪਹਿਲਾਂ ਆਪਣੇ ਇੱਥੋਂ ਦੇ ਦੋ ਟਰਮਾਂ ਦੇ ਸਾਡੇ ਐਮਪੀ ਸਾਹਿਬ ਔਜਲਾ ਜੀ ਨੇ ਇੱਕ ਇਸ਼ਤਿਹਾਰ ਕੱਢਿਆ, ਉਹਦੇ 'ਚ ਸਭ ਕੁਝ ਉਹਨਾਂ ਨੇ ਕਲੇਮ ਕੀਤਾ ਆ। ਤੇ ਅਗਰ ਅਸੀਂ ਉਸ ਇਸ਼ਤਿਹਾਰ ਨਾਲ ਜਾਈਏ ਤੇ ਅੰਮ੍ਰਿਤਸਰ ਤੇ ਪੂਰਾ ਹੀ ਡਿਵੈਲਪ ਹੋਣਾ ਚਾਹੀਦਾ, ਇੱਥੇ ਤੇ ਕੋਈ ਮੁਸ਼ਕਲਾਤ ਹੀ ਨਹੀਂ ਹੋਣੀ ਚਾਹੀਦੀ। ਇੱਥੇ ਇੰਡਸਟਰੀ ਲੈ ਲਈਏ, ਐਗਰੀਕਲਚਰ ਲੈ ਲਈਏ, ਕਾਮਰਸ ਲੈ ਲਈਏ, ਪ੍ਰੋਡਕਟਿਵਿਟੀ ਦੇਖ ਲਓ, ਇਨਕਮਾਂ ਦੇਖ ਲਓ, ਇੰਪਲੋਇਮੈਂਟ ਦੇਖ ਲਓ, ਲੋਕੀ ਪਰੇਸ਼ਾਨ ਨੇ। ਲਾਅ ਐਂਡ ਆਰਡਰ ਦਾ ਤਾਂ ਤੁਹਾਨੂੰ ਪਤਾ ਹੈ, ਇਹ ਤੋਂ ਜ਼ਿਆਦਾ ਕੀ ਕਹਿਣਾ ਹੈ। ਤੇ ਨਸ਼ਿਆਂ ਦੀ ਪ੍ਰੋਬਲਮ, ਹੁਣ ਇਹ ਜਿਹੜੀਆਂ ਦੋ ਟਰਮਸ ਰਹੇ ਨੇ, ਇਹ ਵਧੀਆਂ ਨੇ ਕਿ ਘਟੀਆਂ ਨੇ, ਲੋਕਾਂ ਨੂੰ ਜਾ ਕੇ ਪੁੱਛ ਲਓ। ਜੋ ਸਾਹਮਣੇ ਦਿਸਦਾ ਆ, ਉਹਦੇ ਬਾਰੇ ਕਾਲੀਆਂ ਐਨਕਾਂ ਲਾ ਕੇ ਤੇ ਗੱਲਾਂ ਕਰੋ, ਪੋਸਟਰ ਲਾ ਕੇ ਜਾਂ ਐਡ ਦੇ ਕੇ ਥੋੜਾ ਗੱਲ ਬਣ ਜਾਂਦੀ ਹੈ। ਦੇਖੋ, ਅੰਮ੍ਰਿਤਸਰ ਦੀ ਡਿਵੈਲਪਮੈਂਟ, ਅੰਮ੍ਰਿਤਸਰ ਦੀ ਪ੍ਰਗਤੀ, ਇਹ ਉਦੋਂ ਹੀ ਹੋ ਸਕਦੀ ਆ ਜਦੋਂ ਪ੍ਰਧਾਨ ਮੰਤਰੀ ਮੋਦੀ ਜੀ ਦੀਆਂ ਸਕੀਮਾਂ ਇੱਥੇ ਪੂਰੀ ਤਰ੍ਹਾਂ ਇੰਪਲੀਮੈਂਟ ਹੋਣਗੀਆਂ। ਤੁਹਾਨੂੰ ਐਗਜ਼ਾਮਪਲ ਦਿੱਤੇ ਆ, ਕਿੰਨਾ ਪੈਸਾ ਆਇਆ, ਕਿੰਨੀ ਇਨਵੈਸਟਮੈਂਟ ਆਲਰੇਡੀ ਆਈ ਆ, ਅੱਗੇ ਕਿੱਥੇ ਤੱਕ ਪਹੁੰਚੀ ਆ, ਇਹ ਤੁਸੀਂ ਆਪ ਦੇਖੋ। ਦੇਖੋ, ਅਸੀਂ ਹੋਰ ਵੀ ਕੰਕਰੀਟਲੀ 2 ਕੁ ਦਿਨਾਂ 'ਚ ਮੈਂ ਇੱਕ ਹੋਰ ਪ੍ਰੈਸ ਕਾਨਫਰੰਸ ਕਰਾਂਗਾ, ਜਿਹਦੇ 'ਚ ਕੰਕਰੀਟ ਕਿਹੜੀਆਂ ਚੀਜ਼ਾਂ ਮੇਰੇ ਕੋਲ, ਮੈਂ ਕਈ ਵਾਰੀ ਤੁਹਾਡੇ ਨਾਲ ਗੱਲ ਵੀ ਕੀਤੀ ਆ ਅੰਮ੍ਰਿਤਸਰ ਦੀ ਪ੍ਰਗਤੀ ਦੀ, ਕਿਹੜੀਆਂ ਕਿਹੜੀਆਂ ਡਿਫਰੈਂਟ ਏਰੀਆਜ਼ 'ਚ ਕੀ ਕੀ ਅਸੀਂ ਕਰਾਂਗੇ। ਬਟ ਇਸ ਵੇਲੇ ਤੇ ਮੋਦੀ ਸਾਹਿਬ ਨੇ ਕਿੰਨੇ ਪੈਸੇ ਦਿੱਤੇ ਨੇ, ਹੁਣ ਤੁਹਾਨੂੰ ਸਾਰਿਆਂ ਨੂੰ ਪਤਾ ਆ। ਕਿਤੇ ਬਾਹਰ ਜਾ ਕੇ ਦੇਖੋ, ਆਪਣੇ ਵਾਲਡ ਸਿਟੀ ਦੇਖੋ, ਸਮਾਰਟ ਸਿਟੀ ਸਾਡੀ ਕਿਉਂ ਨਹੀਂ ਬਣੀ? ਉਹ ਪੈਸਾ ਕਿੱਥੇ ਲੱਗਾ, ਕਿੱਥੇ ਯੂਜ਼ ਹੋਇਆ? ਮੈਂ ਕੁਝ ਚੀਜ਼ਾਂ ਥੋੜਾ ਮੈਂਸ਼ਨ ਕਰਨਾ ਚਾਹੁੰਦਾ ਸੀ, ਸ਼ਾਇਦ ਤੁਹਾਨੂੰ ਪਤਾ ਨਾ ਹੋਵੇ, ਲੇਕਿਨ ਪਤਾ ਜ਼ਰੂਰ ਹੋਏਗਾ, ਸਾਡੇ ਜਰਨਲਿਸਟ ਭਰਾ ਸਭ ਜਾਣਦੇ ਨੇ। ਔਜਲਾ ਸਾਹਿਬ ਕੰਸਲਟੇਟਿਵ ਕਮੇਟੀ ਪਾਰਲੀਮੈਂਟ ਦੀ ਐਗਰੀਕਲਚਰ ਦੇ ਮੈਂਬਰ ਨੇ।
ਕਦੀ ਇਹਨਾਂ ਨੇ ਕੋਈ ਰਿਕਮੈਂਡੇਸ਼ਨ ਭੇਜੀ? ਜਰਾ ਚੈੱਕ ਕਰੋ। ਫਾਰਮ ਲਾਸ ਤੇ ਕੀ ਇਹਨਾਂ ਦੀ ਕੋਈ ਰਿਕਮੈਂਡੇਸ਼ਨ ਸੀ? ਇਹ ਮਾਰਚ ਤੱਕ ਕਮੇਟੀ ਦੀਆਂ ਸਾਰੀਆਂ ਪ੍ਰਿਵਿਲੇਜਸ ਇਹਨਾਂ ਨੇ ਯੂਜ਼ ਕੀਤੀਆਂ, ਕੋਈ ਰਿਜ਼ਾਈਨ ਨਹੀਂ ਕੀਤਾ। ਤੇ ਫੇਰ ਲੋਕੀ ਕਹਿੰਦੇ ਵਿਰੋਧ ਸਿਰਫ ਬੀਜੇਪੀ ਦਾ ਹੁੰਦਾ ਹੈ। ਇਹ ਕੀ ਪੋਲਿਟਿਕਸ ਖੇਡੀ ਜਾ ਰਹੀ ਹੈ? ਜਿਹੜੀਆਂ ਸੜਕਾਂ ਨੇ ਆਪਣੇ, ਜਿੰਨੀਆਂ ਵੀ ਵੱਡੀਆਂ ਸੜਕਾਂ ਬਣੀਆਂ, ਇਹ ਪ੍ਰਧਾਨ ਮੰਤਰੀ ਮੋਦੀ ਜੀ ਤੇ ਗਡਕਰੀ ਜੀ ਨੇ ਬਣਾਈਆਂ, ਸਭ ਨੂੰ ਪਤਾ ਹੈ। ਤੇ ਉਹਦਾ ਆਪਣੇ ਆਪ ਕਲੇਮ ਕਰ ਲਓ ਤੇ ਫੇਰ ਉਹ ਤਾਂ ਗੱਲ ਨਹੀਂ ਨਾ ਬਣਦੀ। ਤੇ ਜਿਹੜੀ ਐਲੀਵੇਟਡ ਰੋਡ ਸੀਗੀ ਕੁਮਟਾਲੇ ਚੌਂਕ ਨੂੰ ਤੇ ਏਅਰਪੋਰਟ ਨੂੰ, ਉਹਦਾ ਦੱਸੋ ਜਰਾ, ਉਹ ਕਿਉਂ ਨਹੀਂ ਅੱਗੇ ਚੱਲ ਰਹੀ? ਤੁਸੀਂ ਤੇ ਜ਼ਿਆਦਾ ਜਾਣਦੇ ਹੋ। ਆਪਾਂ ਲੋਹਾਰਕਾ ਰੋਡ ਬ੍ਰਿਜ ਜੀ, ਉਹ ਹਾਲੇ ਤੱਕ ਨਹੀਂ ਕੰਸਟਰਕਟ ਹੋਇਆ, ਉਹਦਾ ਕੀ ਰੀਜ਼ਨ ਹੈ? ਤੇ ਪਲਾਟਾਂ ਦਾ ਤਾਂ ਨਹੀਂ ਕੋਈ ਚੱਕਰ? ਦੇਖੋ ਨਾ, ਇਹ ਡਿਵੈਲਪਮੈਂਟ ਅੰਮ੍ਰਿਤਸਰ ਦੀ ਹੋ ਰਹੀ ਹੈ। ਆ ਏਅਰਪੋਰਟ ਕਨੈਕਟੀਵਿਟੀ ਦੀ ਗੱਲ ਕਰਦੇ ਆ, ਇਹ ਕਾਰਗੋ ਫਲਾਈਟ ਇੱਕ ਵੀ ਨਹੀਂ ਚੱਲਦੀ, 20% ਕਾਰਗੋ ਯੂਟਿਲਾਈਜੇਸ਼ਨ ਹੈ। ਤੇ ਏਅਰਪੋਰਟ ਐਡਵਾਈਜ਼ਰੀ ਕਮੇਟੀ ਦੇ ਮੈਂਬਰ ਸੀ, ਉਹਦਾ ਵੀ ਕਦੀ ਅਕਾਊਂਟੇਬਿਲਿਟੀ ਤੇ ਲਿਆ ਕਰੋ। ਹੋਰ ਆਪਣੀ ਐਨਰਜੀ ਦੇ ਸਟੈਂਡਿੰਗ ਕਮੇਟੀ ਦੇ ਮੈਂਬਰ ਨੇ, ਤੇ ਦੱਸੋ ਕਿੰਨਾ ਕੁ ਇੱਥੇ ਐਨਰਜੀ ਦਾ ਕੰਮ ਹੋਇਆ, ਕੋਈ ਸੋਲਰ ਕਿੰਨੀ ਕੁ ਲੱਗੀ? ਤੇ ਅਗਰ ਆਪਣੇ ਸਾਹਮਣੇ ਜਿਹੜਾ ਸੀਵਰੇਜ ਆ ਘਰ ਦਾ, ਦੋ ਟਰਮਾਂ ਹੋ ਗਈਆਂ, ਦੋ ਟਰਮਾਂ ਉਹ ਨਹੀਂ ਠੀਕ ਕਰ ਸਕੇ, ਤੇ ਬਾਕੀ ਇਹਨਾਂ ਨੇ ਕੀ ਕਰਨਾ? ਇਹ ਸਾਹਮਣੇ ਪ੍ਰੈਕਟੀਕਲ ਇਸ਼ੂਜ਼ ਨੇ। ਦੇਖੋ, ਮੈਂ ਸ਼ੁਰੂ ਤੋਂ ਹੀ ਕਿਹਾ ਹੈ ਕਿ ਅਸੀਂ, ਮੇਰੀ ਮਿੱਟੀ ਘੱਟਾ ਸੁੱਟਣ ਦੀ ਰਾਜਨੀਤੀ ਨਹੀਂ ਆ, ਲੇਕਿਨ ਜਿਹੜੇ ਫੈਕਟਸ ਨੇ ਉਹ ਤਾਂ ਦੇਖਣੇ ਨਾ। ਹੁਣ ਇਹ ਦੱਸੋ, ਇਲੈਕਸ਼ਨ ਤੋਂ ਬਾਅਦ ਸਭ ਤੋਂ ਪਹਿਲਾਂ ਚੰਡੀਗੜ੍ਹ ਗੋਲਫ ਕਲੱਬ ਲਈ ਪੈਸਾ ਦਿੱਤਾ ਇਹਨਾਂ ਨੇ। ਇਹ ਤਾਂ ਹਕੀਕਤ ਹੈ। ਚੰਡੀਗੜ੍ਹ ਗੋਲਫ ਕਲੱਬ ਇਹ ਅੰਮ੍ਰਿਤਸਰ ਦੀ ਡਿਵੈਲਪਮੈਂਟ ਇਸ਼ੂਜ਼ ਨਹੀਂ ਹੈਗੇ? ਤੁਸੀਂ ਜਰਾ ਜਾ ਕੇ ਦੇਖੋ, ਆ ਡੰਪ 'ਚ ਜਾ ਕੇ ਦੇਖੋ, ਤੇ ਤੁਸੀਂ ਦੇਖ ਲਓਗੇ ਅਗਲੇ 2-3 ਦਿਨਾਂ 'ਚ ਕੀ ਉੱਥੇ ਇਨੀਸ਼ੀਏਟਿਵ ਲਏ ਜਾ ਰਹੇ ਨੇ।
2 ਸਾਲ, ਦੋ ਟਰਮਾਂ ਹੋ ਗਈਆਂ ਤੇ ਦੋ ਟਰਮਾਂ। ਆ ਸਾਹਮਣੇ ਜਿਹੜਾ ਡਰੇਨ ਆ, ਉਹਨੂੰ ਦੇਖੋ। ਕਿਸੇ ਵੀ ਕਾਲੋਨੀ ਜਾਓ, ਕਿਸੇ ਵੀ ਕਾਲੋਨੀ 'ਚ, ਦਿਹਾਤ 'ਚ, ਅਰਬਨ ਏਰੀਆ 'ਚ, ਆਪਣੀਆਂ ਸਾਡੀਆਂ ਮਾਵਾਂ ਤੇ ਭੈਣਾਂ ਨਸ਼ੇ ਤੋਂ ਤੰਗ ਨੇ ਤੇ ਉਹਦੀ ਕੋਈ ਗੱਲ ਹੀ ਨਹੀਂ। ਦੇਖੋ, ਇਹ ਬਾਕੀ ਉਹ ਕਹਿੰਦੇ ਨੇ, ਇੱਕ ਹੋਰ ਚੀਜ਼ ਤੁਹਾਨੂੰ ਮੈਂ ਦੱਸਣਾ ਚਾਹੁੰਦਾ ਕਿ ਔਜਲਾ ਸਾਹਿਬ ਨੇ ਇੱਕ ਪਿੰਡ ਸੰਸਦ ਆਦਰਸ਼ ਗ੍ਰਾਮ ਯੋਜਨਾ 'ਚ ਇੱਕ ਪਿੰਡ ਨਹੀਂ ਅਡਾਪਟ ਕੀਤਾ। ਤੁਸੀਂ ਅਕਾਊਂਟੇਬਿਲਿਟੀ ਲਓ ਉਹਦੀ। ਤੇ ਕਲੇਮ ਕਰਦੇ ਨੇ ਕਈ ਕਈ ਸਕੂਲ ਮੈਂ ਅਪਗ੍ਰੇਡ ਕਰਵਾਤੇ, ਬਟ ਆਪਣੇ ਪਿੰਡ ਦਾ ਇੱਕ ਸਕੂਲ, ਇੱਕ ਸਕੂਲ ਜਾ ਕੇ ਦੇਖ ਲਓ, ਉਹ ਅਪਗ੍ਰੇਡ ਹੋਇਆ, ਉਹਦੀ ਕੰਡੀਸ਼ਨ ਬੈਟਰ ਹੈ ਕਿ ਵਰਸ ਹੈ? ਉਹ ਜਿਹੜਾ ਆਪਣੇ ਪਿੰਡ ਦਾ ਨਹੀਂ ਸਕੂਲ ਕਰਵਾ ਸਕਦਾ, ਬਾਕੀਆਂ ਦਾ ਕੀ ਕਰਨਾ? ਦੋਹਾਂ ਚੀਜ਼ਾਂ ਮੈਂ ਤੁਹਾਡੇ ਸਾਹਮਣੇ ਲਿਆਉਣਾ ਚਾਹੁੰਦਾ ਸੀ। ਬਾਕੀ ਦੇਖੋ, ਉਹ ਕਹਿੰਦੇ ਮੈਂ ਆਈਆਈਐਮ ਕੰਸਟਰਕਟ ਕਰਵਾਤਾ, ਇਹ ਸਭ ਨੂੰ ਪਤਾ, ਜੇਟਲੀ ਸਾਹਿਬ ਲੈ ਕੇ ਆਏ, ਮੋਦੀ ਸਾਹਿਬ ਦੀ ਸਰਕਾਰ ਲੈ ਕੇ ਆਏ, ਕਿੰਨੀਆਂ ਹੋਰ। ਪਰ ਮੈਂ ਇਹ ਪੁੱਛਣਾ ਚਾਹੁੰਦਾ ਹਾਂ, ਜਦੋਂ ਇੱਥੋਂ ਆਈਆਈਟੀ ਤੇ ਸੈਂਟਰਲ ਯੂਨੀਵਰਸਿਟੀ ਬਠਿੰਡੇ ਲੈ ਗਏ, ਤੇ ਇਹ ਸੁੱਤੇ ਸੀਗੇ? ਅਸੀਂ ਦੇਖੋ, ਕੰਕਰੀਟਲੀ ਹਰ ਚੀਜ਼ਾਂ 'ਚ ਮੈਂ, ਕਿਉਂਕਿ ਐਤਕਾਂ ਇਹ ਪ੍ਰੈਸ ਕਾਨਫਰੰਸ ਜੋ ਹੋਇਆ ਹੈ ਇਸ ਵੇਲੇ, ਜੋ ਇੱਥੇ ਕੇਂਦਰ ਸਰਕਾਰ ਨੇ, ਮੋਦੀ ਜੀ, ਇਹ ਤੁਹਾਨੂੰ ਹੋਰ ਵੀ ਡਿਟੇਲ, ਐਕਸਪ੍ਰੈਸ ਹਾਈਵੇ ਮੈਂ ਤੁਹਾਨੂੰ ਦੱਸਿਆ ਆ ਕਿ ਭਾਜਪਾ ਦੀ ਸਰਕਾਰ, ਮੋਦੀ ਸਾਹਿਬ, ਗਡਕਰੀ ਜੀ, ਜੋ ਜੋ ਕੀਤਾ ਹੈ। ਲੇਕਿਨ 2 ਦਿਨਾਂ ਦੇ ਬਾਅਦ ਮੈਂ ਤੁਹਾਨੂੰ ਕੰਕਰੀਟਲੀ ਦੱਸਾਂਗਾ, ਜੋ ਮੈਂ ਪਹਿਲਾਂ ਵੀ ਦੱਸਦਾ ਰਿਹਾ ਕਿ ਅਸੀਂ ਲੋਕਲ ਲੈਵਲ ਤੇ ਕਿਹੜੇ ਕਿਹੜੇ ਸੋਲੂਸ਼ਨਸ ਮੈਂ ਆਫਰ ਕੀਤੇ ਨੇ, ਲੇਕਿਨ ਇੱਕ ਜਗ੍ਹਾ ਅਸੀਂ ਇਕੱਠੇ ਕਰਕੇ ਉਹਨਾਂ ਨੂੰ ਕਰਾਂਗੇ। ਤੁਹਾਡਾ ਬਹੁਤ ਬਹੁਤ ਧੰਨਵਾਦ। ਮੈਂ ਅਗਲੀ ਮੀਟਿੰਗ 'ਚ ਜਾਣਾ ਆ, ਲੇਕਿਨ ਮੈਂ ਸ਼ੇਅਰ ਕਰਨਾ ਚਾਹੁੰਦਾ ਸੀ। ਆਪਣੇ ਇੱਥੇ ਮੇਰੇ ਬਾਕੀ ਸਹਿਯੋਗੀ ਬੈਠੇ ਨੇ, ਉਹ ਬਿਲਕੁਲ ਤੁਹਾਡੇ ਨਾਲ ਸ਼ੇਅਰ ਕਰਨਗੇ।
ਸਰ, ਸਵਾਲ ਲਵੋਗੇ ਕੋਈ?
ਇੱਕ ਮਿੰਟ, ਇੱਕ ਮਿੰਟ।
ਯਾਰ,
ਸਰ, ਪਿੱਛੇ ਆ ਜਾਓ, ਪਿੱਛੇ। ਇਹਦੇ ਸਭ ਕੁਝ ਲਿਖਿਆ ਹੋਇਆ।
ਸਰ, ਇੱਕ ਮਿੰਟ।
ਸਰ, ਇੱਕ ਮਿੰਟ ਇੱਧਰ ਨੂੰ ਕਰੋ ਸਰ।
ਮੋਬਾਈਲ ਯਾਰ ਕੀ।
ਪਿੱਛੇ ਆਏ ਹੋਣੇ।
ਪਿੱਛੇ।